ਤੋਂ ਮੇਰਾ ਨਾਮ ਤਾਂ ਨਹੀਂ ਕਿਤੇ ਇਹ ਗੱਲ ਜੀ ਕਿ ਜਿਸ ਦੇ ਜ਼ਾਇਰਾ ਤੇ ਉਧਰੋਂ ਗਿਆ ਜਨਸੀ ਲਲਵਾ ਰਹੇ ਨੇ ਇਹ 120 ਤੋਂ ਕਲਾਸੀ ਨਾ ਚਾਰ ਮਿੱਤਰ ਹੈ ਜਿਹੜੀ ਜਿਹਨਾਂ ਨੂੰ ਸਾਨੂੰ ਪਤਾ ਹੈਗਾ ਕਿ ਅੰਗੇ ਘਰ ਦੇ ਬਾਹਰ ਖਲੋਤ ਦੇਖ ਰਿਹਾ ਨਾ ਦੱchnਾ ਤੋਂ ਕਲਾਸੀ ਤੇ ਸਿੱਧੀ ਆ ਗਏ ਇਧਰ ਉਧਰ ਕਦੀ ਗੱਡੀਆਂ ਜੀ ਸਿੱਧੀ ਆ ਗਏ ਸਾਡੇ ਵਿੱਚ ਵਿੱਚ ਜਿਹਦੇ ਅੱਗੇ ਰੁਕੇ ਵੀ ਨਹੀਂ ਹੋ ਦੇ ਜਾਂਦੇ ਇੱਕ ਮੁੰਡਾ ਵੀ ਹੈਗਾ ਸਾਡੇ ਨਾਲ ਐ ਸ਼ਾਵਿੰਗ ਦਿੱਤਾ ਪਰ ਨਹੀਂ ਹੁੰਦੀ ਜੀ ਜਿਹਨੇ ਸਟਾਕ ਲੰਗੀ ਤੇ ਸਟਾਕ ਇੱਕ ਲਾਤ ਤੇ ਲੱਗੀ ਆ ਪੇਟ ਦੇ ਤੇ ਬੈਕ ਸਾਈਡ ਤੇ ਲੱਗੀ ਇਹਨੇ ਦਰੋਗੇ ਤੋਂ ਹਸਪਤਾਲ ਤੇ ਇਹ ਦੋ ਤਰੀਕ ਦੀ ਹਾਂਜੀ ਬੋਲ ਤੋਂ ਕਮਰੇ ਵਿੱਚ ਬੋਲ ਤੋਂ ਕਮਰੇ ਵਿੱਚ ਕੀ ਕਰਵਾਈ ਰੋੜ ਭਾਈ ਅਪਰ ਜਾ ਬੁਝਾ ਇੱਕ ਤਾਂ ਕੋਈ ਕਾਰਵਾਈ ਹਜੇ ਤੱਕ ਨਹੀਂ ਹੋਈਗੀ ਇਧਰ ਜਾਣ ਨੂੰ ਜਾਣ ਕੋਈ ਨਹੀਂ ਜਾ ਕੁਈ ਭਾਈ ਜਿਆ ਮਰੇ ਤਾਲਾ ਉਹਲਾ ਜੀ ਮੇ ਕੋਈ ਆਈ ਔਰ ਤੋਂ ਬਾਅਦ ਫੋਨ ਵੀ ਕੀਤੇ ਨਹੀਂ ਆਇਆ ਕਿ ਬਾਅਦ ਨਾ ਹੀ ਫੋਨ ਚੁੱਕਦੇ ਐ ਐਸਾ ਹੀ ਮਾਹੂ ਜੀ ਕੋਈ ਪਾ ਜੀ ਨਾਮ ਮੋਸਾਲਾ ਤੇ ਇੱਕ ਗੱਡੀ ਵਾਲੇ ਭਾਈ ਜੀ ਸਟਾ ਇੱਕ ਮੇ ਲੱਗਿਆ ਕੋਈ ਜੇਸੇ ਡਰਾਈਵਰ ਵਾਲੇ ਮੋਸਾਲਾ ਭਾਈ ਦੇ ਤੇ ਥੋੜੀਆਂ ਬੋਲੀਆਂ ਦੇ ਵੀ ਲੱਗੀਆਂ ਸਤਾਂ ਜਣੇ ਹਾਂ ਜੀ ਸਿਕਾ ਅਗੀ ਕਰਾਣੀ ਸਰ ਮੈਂ ਨਾਮ ਬਾਤ ਕੀਆ ਮੇਰੇ ਬੇਟੇ ਦਾ ਨਾਮ ਤਾਨਿਸ਼ ਰੱਖਾਇਆ ਸਰ ਆਪਾਂ ਘਰ ਦੇ ਬਾਹਰ ਸੋਡੀ ਗੈਰੇਜ ਦਾ ਘਰ ਦੇ ਬਾਹਰ ਮੇਰੇ ਬ੍ਰਦਰ ਕੰਮ ਕਰਦੇ ਨੇ ਤੇ ਸਰ ਇਹ ਵੀ ਬਾਹਰ ਨਾਲ ਹੀ ਆਪਣੇ ਮਾਮੂਦੇ ਨਾਲ ਹੈਲਪ ਕਰਵਾਉਂਦਾ ਨਾਲ ਪੜਦਾ ਵੀ ਹੈਗਾ ਜੋ ਫ੍ਰੀ ਹੋਏ ਤੇ ਦੁਕਾਨ ਦੇ ਬਾਹਰ ਤੇ ਉਹ ਦੁਕਾਨ ਛੋਪ ਬੰਦ ਹੀ ਕਰਦੇ ਪਏ ਇਸ ਕੋ ਤੇ ਸਮਾਨ ਚੱਕਦੇ ਬੇ ਸੀ ਤੇ ਇਦਾਂ ਜਨਰਲੀ ਬਾਹਰ ਹੀ ਖੜੇ ਸੀ ਸਰ ਬਿਛੋ ਤੇਜ਼ ਰਫ਼ਤਾਰ ਨਾਲ ਗੱਡੀ ਆਈ ਆ ਉਸ ਤੋਂ ਬਾਅਦ ਉਹ ਗੱਡੀ ਪਿੱਛੋਂ ਹੀ ਕਿਸੇ ਨੇ ਫੋਲੋ ਕੀਤਾ ਪਹਿਲਾਂ ਵੀ ਕਿਸੇ ਨਾਲ ਵੱਜਦੀ ਆਂਦੀ ਵੀ ਸੀ ਤੇ ਸਰ ਉਹ ਜਦੋਂ ਇਹ ਖੜੇ ਸੀ ਬਾਹਰ ਮੇਰੇ ਕੋਲ ਤੇ ਗੱਡੀ ਦੇ ਅੰਦਰ ਸੀ ਤੇ ਠੀਕ ਕਰ ਲਈ ਹੀ ਉਹਨਾਂ ਨੇ ਗੱਡੀ ਉਸ ਤੋਂ ਬਾਅਦ ਇਹ ਬਾਹਰ ਅਗਲੇ ਪਾਸੇ ਗੱਡੀ ਦੇ ਖੜਾ ਸੀ ਗੱਡੀ ਨੇ ਸਾਈਡ ਮਾਰੀ ਗੱਡੀ ਚੱਲ ਗਈ ਐਟਲੀਸ ਉਹ ਖੜੇ ਹੋ ਕੇ ਉਹਨਾਂ ਪੁੱਛਿਆ ਵੀ ਨਹੀਂ ਇੱਕ ਵਾਰੀ ਕਿ ਬੱਚੇ ਨੂੰ ਜ਼ਿਆਦਾ ਲੱਗਦੀ ਥੋੜੀ ਲੱਗਦੀ ਆ ਬੱਚਾ ਸਾਈਡ ਤੇ ਵੀਰੇ ਜਿਹੜਾ ਬੈਕ ਮਿਰਰ ਹੁੰਦਾ ਸਰ ਉਹਦੇ ਨਾਲ ਫਸ ਗਿਆ ਮੇਰੇ ਬ੍ਰਦਰ ਨੇ ਉਹ ਖਿੱਚਿਆ ਪਰ ਫਿਰ ਵੀ ਸਰ ਉਹਨਾਂ ਨੂੰ ਆਵਾਜ਼ ਨਹੀਂ ਦਿੱਤੀ ਮੇਰੇ ਸਰ ਬ੍ਰਦਰ ਪਿੱਛੇ ਵੀ ਥੋੜੇ ਆ ਪਰ ਸਰ ਉਹਨਾਂ ਨੇ ਇੱਕ ਵਾਰੀ ਨਿਖੜ ਕੇ ਦੇਖਿਆ ਕਿ ਇਹ ਬੱਚਾ ਕੀ ਕਰਕੇ ਨਹੀਂ ਨਹੀਂ ਕਰ ਤੇ ਦੂਸਰੇ ਵੀ ਦੁਕਾਨ ਦੇ ਬਾਹਰ ਜਿਹੜੇ ਸਾਹਮਣੇ ਕਰਨ ਵਾਲਾ ਲੜਕਾ ਸੀ ਉਹ ਵੀ ਬਾਹਰ ਖੜਾ ਸੀ ਪਰ ਸਰ ਉਹਦੇ ਵੀ ਸੱਟ ਲੱਗੀ ਉਹਦੀ ਬਾਈਕ ਨੂੰ ਥੋੜਿਆ ਉਹਨੂੰ ਵੀ ਕਾਫੀ ਜ਼ੋਰ ਨਾਲ ਸੱਟ ਗਈ ਪਰ ਸਰ ਉਹਨਾਂ ਨੇ ਚਪਕਿਆ ਨਹੀਂ ਹੈ ਇੱਕ ਵਾਰੀ ਵੀ ਸੱਟ ਕੱਟਾ ਮਾਰ ਦਿੱਤੀ ਹਾਂਜੀ ਉਹਨਾਂ ਦੀ ਵੀਡੀਓ ਫੋਲੋ ਕੀਤੀ ਹੋਈ ਬਣੀ ਹੋਈ ਆ ਉਹ ਵੀ ਸਾਡੇ ਕੋਲ ਹੈਗੀ ਆ ਤੇ ਸਰ ਪਰ ਨਹੀਂ ਸਿਰ ਆਪਾਂ ਇੱਥੇ ਆਏ ਆ ਹਸਪੀਟਲ ਆਏ ਆ ਉਸ ਦਿਨ ਅਗ ਤੋਂ 6 ਦਿਨ ਪਹਿਲਾਂ ਸਰ ਆਣਦੇ ਆ ਉਹ ਤਰੀਕ ਦੇ ਦਾਖਲੇ ਕਰਵਾਇਆ ਸਰ ਮੈਂ ਸ਼ੇਰ ਦਾ ਬੇਟਾ ਮੇਰਾ 9.5 ਦਾ ਆਇਆ ਹੋਇਆ ਸੀ ਸਰ ਫਿਰ ਟ੍ਰੀਟਮੈਂਟ ਨੇ ਸ਼ੁਰੂ ਹੋਇਆ ਉਸ ਤੋਂ ਬਾਅਦ ਟ੍ਰੀਟਮੈਂਟ ਆ ਕੇ ਮੈਂ 8.5 ਦਿਨਾਂ ਦੇ ਟ੍ਰੀਟਮੈਂਟ ਸ਼ੁਰੂ ਕਰਵਾਇਆ ਸਰ ਉਸ ਤੋਂ ਬਾਅਦ ਟ੍ਰੀਟਮੈਂਟ ਸ਼ੁਰੂ ਹੋਇਆ ਫਿਰ ਆਪਾਂ ਪੁਲਿਸ ਵਾਲਿਆਂ ਨੂੰ ਵੀ ਬੁਲਾਇਆ ਸਰ ਸ਼ੇਰ ਦਾ ਬੱਚਾ ਐਡਮਿਟ ਆ ਪੁਲਿਸ ਵਾਲਿਆਂ ਨਾਲ ਕੰਪਲੇਂਟ ਕੀਤੀ ਹੋਈ ਸੀ ਰਾਤ ਪਹਿਲਾਂ ਜਿਸਨ ਸੱਟ ਲੱਗੀ ਉਸ ਦਿਨ 12 ਵਜੇ ਉਹ ਸਿੱਟੀ ਚ ਚਲ ਗਏ ਹੋਏ ਸੀ ਕੰਪਲੇਂਟ ਕਰਕੇ ਆਏ ਪਰ ਸਰ ਸਾਡੀ ਸੁਣਵਾਈ ਨਹੀਂ ਹੋਈ ਜੀ ਸਰ ਆਏ ਵੀ ਸੇ ਏਟਲੀ ਮੇਰੇ ਭੇਟੇ ਨੇ ਕੈਨ ਲੱਗ ਗਿਆ ਕੋ ਕਿ ਤੁਹਾਡਾ ਲਾਇਸੈਂਸ ਕਿੱਥੇ ਆ ਸਰ ਉਹ ਕਿਹੜਾ ਬਾਈਕ ਚਲਾਉਂਦਾ ਹੈ ਛੇ ਉਹ ਬਾਈਕ ਨੇ ਅਕਟਕਰ ਮਾਰੀ ਆ ਸਰ ਉਹਨਾਂ ਨੇ ਬਿਨਾ ਮਤਲਬ ਤੋਂ ਉੱਚੀ ਬੋਲੇ ਸੇ ਥੋੜਾ ਸਰ ਮੈਂ ਵੀ ਹਾਈਪਰ ਹੋ ਕੇ ਬੋਲ ਲਿਖੀ ਵੀ ਬੱਚੇ ਦਾ ਕੀ ਕਸੂਰ ਹੈ ਜਿਹਨਾਂ ਦਾ ਕਸੂਰ ਤੁਸੀਂ ਉਹਨਾਂ ਬਾਰੇ ਬੋਲੋ ਪਰ ਸਰ ਨਹੀਂ ਉਹਨਾਂ ਨੇ ਕੁਛ ਸੁਣਿਆ ਹੈਗਾ ਬੋਲੀ ਛਾਣ ਉਹ ਹੀ ਸਰ ਉਸ ਦਿਨ ਕੋਈ ਵੀ ਨਹੀਂ ਪੁੱਛਣ ਵੀ ਨਹੀਂ ਆਇਆ ਹੈਗਾ ਕਿ ਬੱਚਾ ਠੀਕ ਹੈ ਕਿ ਨਹੀਂ ਠੀਕ ਹੈਗਾ ਸਰ ਸਾਨੂੰ ਇਨਸਾਫ ਚਾਹੀਦਾ ਬਸ ਹੋਰ ਕੋਈ ਨਹੀਂ ਨਹੀਂ ਸਰ ਕੋਈ ਨਹੀਂ ਹੋਈ ਹੈ ਕਾਫੀ ਜਨਿਆ ਨੂੰ ਬੋਲ ਲਿਆ ਪੁਲਿਸ ਵਾਲਿਆਂ ਨਾਲ ਕਾਲ ਵੀ ਕੀਤੀ ਆ ਕਾਫੀ ਮੇਰੇ ਬ੍ਰਦਰ ਨੇ ਤੁਸੀਂ ਫੋਨ ਚ ਰਿਕਾਰਡ ਚੈੱਕ ਕਰ ਸਕਦੇ ਮੇਰੇ ਬ੍ਰਦਰ ਦੇ ਪਰ ਉਹਨਾ ਫੋਨ ਨਹੀਂ ਚੱਕਿਆ ਆਪਣਾ ਕੋਈ ਸਟਾ ਉਹਦੇ ਘੁੱਟਨੇ ਤੇ ਲੱਗੀ ਹੋਈ ਆ ਹਿਪ ਤੇ ਲੱਗੀ ਹੋਈ ਉਹਦੇ ਥੋੜਾ ਜਨਾ ਕਹਿਣ ਦਾ ਮਤਲਬ ਕਿ ਚ ਹਾਂ ਬੈਕ ਮੰਨ ਕੇ ਚਾਰ ਬਣ ਕੇ ਪ੍ਰੋਬਲਮ ਆ ਤੇ ਕੋਈ ਨਸ ਦਾ ਦੱਬਨ ਦੇ ਆ ਕੈਰੀ ਡਾਕਟਰ ਅੱਗੇ ਦੇਖੋ ਟ੍ਰੀਟਮੈਂਟ ਤੇ ਕੀ ਦਾ ਸਟੇਟ ਕੀ ਮੰਗੇ ਸਾਫ ਚਾਹੀਦਾ ਕਿ ਜਿਹੜੇ ਬੰਦੇ ਨੇ ਗਲਤੀ ਕੀਤੀ ਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਉਸੇ ਵਾਂਗ ਹੀ بار بار ਬੋਲ ਬੋਲ ਕੇ ਥੱਕ ਗਿਆ ਸਰ ਇਸੇ ਕਰਕੇ ਪਾਜਿੰਗ ਮੀਡੀਆ ਦਾ ਸਾਰਾ ਲੈ ਕੇ ਬੋਲਦੇ ਪਏ ਆ ਇਹ ਸਾਨੂੰ ਜ਼ਰੂਰਤ ਨਹੀਂ ਸੀ ਆ ਕਿ ਬੋਲਣ ਦੀ بار بار ਕਿਉਂਕਿ ਆਪਾਂ ਬਹੁਤ ਕੰਪਲੇਨਟ ਕੀਤੀ ਬਾਰ ਬਾਰ ਕਾਲ ਵੀ ਕੀਤੀ ਪਰ ਸਾਡੀ ਕੋਈ ਵੀ ਕੋਲ ਟੈਂਡ ਨਹੀਂ ਕੀਤੀ ਗਈ ਹੈ ਇਸ ਕਰ ਮੇਰਾ ਨਾਮ ਲਖਿੰਦਰ ਸਿੰਘ ਜੀ ਸਰ ਸਾਡੇ ਕੋ ਇੱਕ ਗੱਡੀ ਆਈ ਹਾਲਟੋ ਉਹ ਸਾਡੀ ਵਾਸ਼ਿੰਗ ਦੀ ਦੁਕਾਨ ਆ ਭਾਜੀ ਸਾਡੀ ਵਾਸ਼ਿੰਗ ਦੀ ਦੁਕਾਨ ਆ ਸਾਡੇ ਕੋ ਕਸਟਮਰ ਆਇਆ ਕਹਿੰਦਾ ਵੀ ਇੰਜਾਂ ਦੇ ਉੱਤੇ ਪਾਣੀ ਮਾਰਦਾ ਉਹ ਅਸੀਂ ਦੱਸਿਆ ਵੀ ਗੱਡੀ ਤੇ ਪਾਣੀ ਜਾਂਦਾ ਨਹੀਂ ਮਾਰਦਾ ਉਹ ਪਾਣੀ ਮਾਰਦਾ ਗੱਡੀ ਦੇ ਸਾਡੇ ਕੋਲ ਸਟਾਰਟ ਨਹੀਂ ਹੋਈ ਉਸ ਕਸਟਮਰ ਨੂੰ ਨਾਲ ਲੈ ਕੇ ਅਸੀਂ ਚਲ ਗਏ ਸਨੀ ਭਾਜੀ ਦੀ ਦੁਕਾਨ ਦੇ ਉੱਤੇ ਅਸੀਂ ਕਹਿੰਦਾ ਵੀ ਇਹ ਗੱਡੀ ਸਟਾਰਟ ਕਰ ਦੋ 8:30 ਦਾ ਟਾਈਮ ਸੀ ਤੇ ਅਸੀਂ ਉਹਨਾਂ ਗੱਡੀ ਦੇ ਕੇ ਅਸੀਂ ਆਪਣੀ ਵਰਕਸ਼ਾਪ ਤੇ ਆ ਗਏ ਆ ਅਸੀਂ ਆਪਣੀ ਦੁਕਾਨ ਤਰੋਧ ਕਰਕੇ ਫਿਰ ਇਹਨਾਂ ਕੋਲ ਗਏ ਆ ਸਨੀ ਭਾਜੀ ਸਾਡੀ ਗੱਡੀ ਓਕੇ ਹੋ ਗਈ ਆ ਅਰੇ ਅਸੀਂ ਉਥੇ ਖਲੋਤੇ ਹੀ ਆ ਮੈਂ ਆਪਣਾ ਮੋਟਰਸਾਈਕਲ ਅੱਗੇ ਲਾਇਆ ਇਹ ਮੋਟਰਸਾਈਕਲ ਦੇ ਉੱਤੇ ਹੀ ਮੋਟਰਸਾਈਕਲ ਬੰਦ ਕਰਤਾ ਇਹਨੇ ਗੱਲ ਕਰ ਰਿਹਾ ਹੈ ਵੀ ਗੱਡੀ ਹੋ ਗਈ ਆ ਇਨੀ ਦਿਨ ਨੂੰ ਗੱਡੀ ਸਿੱਪਸ ਦੇ ਆ ਚਿੱਟੇ ਰੰਗ ਦੀ ਆਲ ਗਿਆ ਉਹਨੇ ਪਿੱਛੋਂ ਠੋਕਿਆ ਮੋੜੇ ਦਾ ਮੋਟਰਸਾਈਕਲ ਕਿਤੇ ਮੋੜਾ ਮੋਟਰਸਾਈਕਲ ਤੋਂ ਉੱਤੇ ਪਿੱਛੇ ਹੁੰਦੀ ਬੰਪਰ ਦੇ ਉੱਤੋਂ ਦੀ ਵੱਜ ਗਿਆ ਗੱਡੀ ਦੇ ਪਿੱਛੇ ਡਿੱਗ ਗਿਆ ਇਹਨਾਂ ਨੇ ਕੋਈ ਗੱਡੀ ਨਹੀਂ ਖੜਾ ਰਹੀ ਇਹਨਾਂ ਨੇ ਸਾਨੂੰ ਪਿੱਛੇ ਮੁੜ ਕੇ ਵੀ ਨਹੀਂ ਰੱਖਿਆ ਵੀ ਅਸੀਂ ਫਿਰ ਮਰੇ ਨੂੰ ਮੜਾ ਬੇਹੋਸ਼ ਹੋ ਗਿਆ ਚੁੱਕ ਕੇ ਹਸਪੀਟਲ ਖੜਿਆ ਉਥੇ ਉਥੇ ਲੱਗੇ ਖੜਿਆ ਇਹਨੂੰ ਤਾਂ ਲੱਗੇ ਖੜਕੇ ਨੂੰ ਅਸੀਂ ਆਪਾਂ ਇਹਨੂੰ ਉੱਤੇ ਦੱਸਿਆ ਉਹਨਾਂ ਟ੍ਰੀਟਮੈਂਟ ਦਵਾਈ ਤੇ ਫਿਰ ਦੋ ਤਿੰਨ ਸਵੇਰ ਦੇ ਅਸੀਂ ਇੱਥੇ ਆਏਦੇ ਆ ਦੋ ਤੋਂ ਲੱਗ ਅੱਜ 6 ਤਰੀਕ ਹੋ ਗਈ ਆ ਆ ਸਾਡੇ ਕੋਲ ਕੋਈ ਸੁਣਵਾਈ ਨਹੀਂ ਹੋਈ ਇੱਕ ਸਾਡੀ ਦੁਕਾਨ ਬੰਦ ਇੱਕ ਸਾਡਾ ਇੱਕ ਹੈ ਤਗਰੀ ਬੰਦੇ ਆ ਸਾਡੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਮੁੰਡੇ ਦੇ ਲੱਕ ਤੇ ਸੱਟ ਲੱਗੀ ਆ ਇਹਦੇ ਮਿਲ ਕੇ ਲੈ ਬੈਲਟ ਲੱਗੀ ਦੀ ਆ ਜੀ ਇਹੋ ਹੀ ਬੱਚਾ ਸਾਡਾ ਕੰਮ ਕਰਨ ਵਾਲਾ ਵਾ ਇਹੋ ਜਿਹੜਾ ਮੰਜੇ ਦੇ ਪਾਤਾ ਅਹੀਂ ਦੱਸੋ ਵੀ ਜਾਈਦਾ ਜਾਈ ਜਿੱਥੇ ਜਾਈਏ ਆਪਾਂ ਗਰੀਬ ਬੰਦੇ ਆ ਆਪਾਂ ਮਜ਼ਦੂਰ ਬੰਦੇ ਆ ਇਹੋ ਕਮਾਣਾ ਦਾ ਇਹੋ ਕਾਣਾ ਸਾਡਾ ਇਨਸਾਫ ਸਾਨੂੰ ਪੁੱਛਣ ਦੀ ਕੋਈ ਨਹੀਂ ਆ ਜਨਾਬ ਇਥੇ ਮੰਗੇ ਇਹੋ ਕਰਨਿਆ ਦੋਸ਼ੀ ਦੇ ਉੱਤੇ ਪੱਟਾ ਦਿੱਤਾ ਜਾਏ ਤੇ ਸਾਨੂੰ ਇਨਸਾਫ ਮਿਲੇ